ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੀ ਇੱਕ ਭਰਵੀਂ ਮੀਟਿੰਗ ਗੁਰਦੁਆਰਾ ਬਾਬਾ ਜਾਗੋ ਸ਼ਹੀਦ ਪਿੰਡ ਕੋਹਾਲੀ ਵਿਖੇ ਯੂਨੀਅਨ ਦੇ ਸੂਬਾ ਪ੍ਰਧਾਨ ਬਚਿੱਤਰ ਸਿੰਘ ਕੋਟਲਾ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਬੰਦ ਪਈਆਂ ਮੰਡੀਆਂ, ਮਾਰਕੀਟ ਕਮੇਟੀ ਵਿੱਚ ਵਿਕ ਰਹੇ ਨਕਲੀ ਦੁੱਧ ਅਤੇ ਹੋਰ ਕਈ ਮੁੱਦਿਆਂ ਤੇ ਵਿਚਾਰ ਵਟਾਂਦਰੇ ਕੀਤੇ ਗਏ। ਇਸ ਮੌਕੇ ਗੱਲਬਾਤ ਕਰਦੇ ਹੋਏ ਸੂਬਾ ਆਗੂ ਬਚਿੱਤਰ ਸਿੰਘ ਕੋਟਲਾ ਅਤੇ ਕਿਸਾਨ ਆਗੂ ਬਲਦੇਵ ਸਿੰਘ ਕਲੇਰ ਨੇ ਸਾਂਝੇ ਤੌਰ ਤੇ ਆਖਿਆ ਕਿ ਮੰਡੀਆਂ ਵਿੱਚ ਆੜ੍ਹਤੀਆਂ ਦੀ ਹੜਤਾਲ ਕੀ ਚੱਲ ਰਹੀ ਹੈ ਅਤੇ ਜਿਸ ਨਾਲ ਕਿਸਾਨਾਂ ਉੱਪਰ ਮਾੜਾ ਅਸਰ ਪੈ ਰਿਹਾ, ਕਿਉਂਕਿ ਮੰਡੀਆਂ ਵਿੱਚ ਜਿਹੜੀ ਕਿਸਾਨ ਫਸਲ ਲੈ ਕੇ ਆ ਰਿਹਾ ਉਸ ਨੂੰ ਘੱਟ ਤੋਂ ਘੱਟ ਉਹਦੇ ਵਿੱਚ ਪੰਜ ਸੌ ਰੁਪਏ ਦਾ ਨੁਕਸਾਨ ਹੋ ਰਿਹਾ ਹੈ। ਉਹਨਾਂ ਨੇ ਆਖਿਆ ਕਿ ਮੰਡੀਆਂ ਜਲਦ ਤੋਂ ਜਲਦ ਖੁੱਲ੍ਹਣੀ ਚਾਹੀਦੀਆਂ ਹਨ, ਜੋ ਹੜਤਾਲ ਹੈ ਉਸ ਨੂੰ ਖਤਮ ਕੀਤਾ ਜਾਣਾ। ਇਸ ਤੋਂ ਇਸ ਤੋਂ ਇਲਾਵਾ ਮਾਰਕੀਟ ਵਿੱਚ ਸ਼ਰੇਆਮ ਵਿਕ ਰਹੇ ਨਕਲੀ ਦੁੱਧ, ਜਿੱਥੇ ਡੇਅਰੀ ਫਾਰਮਿੰਗ ਘਾਟੇ ਬੰਦ ਦਾ ਧੰਦਾ ਬਣਿਆ ਹੋਇਆ, ਉੱਥੇ ਹੀ ਨਕਲੀ ਦੁੱਧ ਮਨੁੱਖੀ ਸਰੀਰ ਲਈ ਵੀ ਮਾੜਾ ਅਸਰ ਪਾ ਰਿਹਾ ਹੈ, ਜਿਸ ਨਾਲ ਉਹਨਾਂ ਨੇ ਆਖਿਆ ਕਿ ਸਰਕਾਰ ਇਸ ਵੱਲ ਧਿਆਨ ਨਹੀਂ ਦੇ ਰਹੀ। ਇਸ ਤੋਂ ਇਲਾਵਾ ਉਹਨਾਂ ਨੇ ਆਖਿਆ ਕਿ ਜਿਹੜੇ ਘਰਾਂ ਵਿੱਚ ਗੈਸ ਸਿਲੰਡਰ ਜਾਂਦੇ ਆ, ਗੈਸ ਸਿਲੰਡਰ ਜਾ ਰਹੇ, ਉਹ ਖਪਤਕਾਰਾਂ ਦੀ ਲੁੱਟ ਕੀਤੀ ਜਾ ਰਹੀ ਹੈ, ਕਿਉਂਕਿ ਰਸਤੇ ਵਿੱਚ ਹੀ ਗੈਸ ਕੱਢ ਲਿੱਤੀ ਜਾਂਦੀ ਹੈ ਸਿਲੰਡਰਾਂ ਦੇ ਵਿੱਚ। ਉਹਨਾਂ ਨੇ ਆਖਿਆ ਕਿ ਉਕਤ ਮਸਲਿਆਂ ਲਈ ਅਗਰ ਹੱਲ ਨਾ ਹੋਇਆ ਤਾਂ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਪੰਜ ਅਕਤੂਬਰ ਨੂੰ ਸਵੇਰੇ ਦਸ ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਤੱਕ ਭੰਡਾਰੀ ਪੁਲ ਤੇ ਧਰਨਾ ਲਗਾਇਆ ਜਾਵੇਗਾ। ਉਹਨਾਂ ਨੇ ਆਖਿਆ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਸਾਡੀਆਂ ਮੰਗਾਂ ਜਲਦ ਤੋਂ ਜਲਦ ਮੰਨਣੀਆਂ ਚਾਹੀਦੀਆਂ ਹਨ। ਇਸ ਮੌਕੇ ਜਨਰਲ ਸਕੱਤਰ ਕੁਲਦੀਪ ਸਿੰਘ ਚਵਿੰਡਾ, ਪ੍ਰਧਾਨ ਹੀਰਾ ਸਿੰਘ ਮਲਕੇ, ਕਵਲਜੀਤ ਸਿੰਘ ਭਿੰਡੀਆਂ ਔਲਖ, ਪਰਮਜੀਤ ਸਿੰਘ ਚੁੰਗਾਵਾ, ਮਨਦੀਪ ਸਿੰਘ ਕਲੇਰ, ਗੁਰਪ੍ਰਤਾਪ ਸਿੰਘ ਧੋੜ, ਰਘਵੀਰ ਸਿੰਘ ਝੰਜੋਟੀ, ਅਮਨਦੀਪ ਸਿੰਘ ਮਾਨਾਵਾਲ, ਮਲਕੀਤ ਸਿੰਘ ਸਮੇਤ ਹੋਰ ਵੀ ਕਈ ਕਿਸਾਨ ਆਗੂ ਇਸ ਮੌਕੇ ਹਾਜ਼ਰ ਸਨ।
ਮੈਂ ਬਚਿੱਤਰ ਸਿੰਘ ਕੋਟਲਾ, ਸੂਬਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਤੋਂ। ਅੱਜ ਜਿਹੜਾ ਸਾਡਾ ਮਕਸਦ ਸੀਗਾ, ਜਿਹੜੀ ਹੋ ਰਹੀ ਝੋਨੇ ਦੇ ਵਿੱਚ ਜ਼ਿਮੀਂਦਾਰ ਦੀ ਲੁੱਟ, ਉਹਦੇ ਸਬੰਧ ਵਿੱਚ ਇੱਕ ਜਿਹੜਾ ਨਕਲੀ ਦੁੱਧ ਬਾਜ਼ਾਰਾਂ ਦੇ ਵਿੱਚ ਆਮ ਸ਼ਰੇਆਮ ਵਿਕ ਰਿਹਾ ਉਹਦਾ, ਤੇ ਔਰ ਤੀਜਾ ਸਾਡੀ ਮੰਗ ਸੀ ਕਿ ਜਿਹੜਾ ਗੈਸ ਸਿਲੰਡਰ ਦੋ ਤੋਂ ਤਿੰਨ ਕਿਲੋ ਘੱਟ ਖਪਤਕਾਰ ਨੂੰ ਦਿੱਤਾ ਜਾ ਰਿਹਾ, ਡਿਲੀਵਰੀ ਮੈਨ ਗੈਸ ਕੱਢ ਰਹੇ ਨੇ। ਪਿਛਲੇ ਦਿਨੀ ਤੁਸੀਂ ਵੇਖ ਰਹੇ ਹੋ, ਵਾਧੂ ਵੀਡੀਓ ਸਾਡੀਆਂ ਵਾਇਰਲ ਹੋਈਆਂ, ਸਿਲੰਡਰ ਥਾਂ ਥਾਂ ਤੇ ਅਸੀਂ ਤੋਲੇ ਸੀਗੇ ਔਰ ਨਾ ਠੋਸ ਕਾਰਵਾਈ ਕਰਨ ਦੇ ਮਸਲੇ ਵਿੱਚ ਅੱਜ ਜਿਹੜੀ ਸਾਡੀ ਆ ਜਥੇਬੰਦੀ ਉਹ ਇੱਕ ਤੁਰੰਤ ਮੀਟਿੰਗ ਕਰਕੇ ਹਟੀ ਆ। ਔਰ ਉਹਦੇ ਸਬੰਧ ਦੇ ਵਿੱਚ ਜਿਵੇਂ ਪਿਛਲੇ ਦਿਨਾਂ ਦੇ ਉੱਤੋਂ ਇੱਕ ਆੜ੍ਹਤੀਏ ਨੇ ਫੈਸਲਾ ਲਿਆ ਹੈਗਾ ਵੀ ਮੰਡੀਆਂ ਬੁੱਧਵਾਰ ਜਿਹੜੀ ਛੁੱਟੀ ਕੀਤੀ ਜਾਂਦੀ ਆ, ਉਹ ਵੀ ਇੱਕ ਗਲਤ ਗੱਲ ਹੈ, ਕਿਉਂਕਿ ਜਦੋਂ ਇੱਕ ਦਿਨ ਮੰਡੀ ਬੰਦ ਹੋ ਜੇ, ਅਗਲੇ ਦਿਨ ਰਸ਼ ਪੈ ਜਾਂਦਾ ਔਰ ਰਸ਼ ਪੈਣ ਦੇ ਨਾਲ ਜ਼ਿਮੀਂਦਾਰ ਦਾ ਜਿਹੜਾ ਦੋ ਤਿੰਨ ਸੌ ਰੁਪਈਆ ਭਾਅ ਉਹ ਇੱਕ ਕੁਇੰਟਲ ਮਗਰ ਫਰਕ ਪੈ ਜਾਂਦਾ ਔਰ ਉਹਦੇ ਨਾਲ ਜਿਹੜਾ ਭਾਅ ਆਪਣੇ ਜਾਂਦਾ ਡਾਊਨ ਹੋ ਜਾਂਦਾ। ਹੁਣ ਵੇਖੋ ਤੁਸੀਂ ਅੱਜ ਕਿੰਨੇ ਦਿਨ ਹੋ ਗਏ, ਹਫਤਾ ਹੋ ਚੱਲਿਆ ਇਹਨਾਂ ਨੂੰ ਮੰਡੀਆਂ ਦੇ ਵਿੱਚ ਹੜਤਾਲ ਕੀਤੀ ਨੂੰ, ਦੋ ਦਿਨ ਉਤਰਾ ਛੁੱਟੀਆਂ ਗਈਆਂ, ਮੁੜ ਕੇ ਇਹਨਾਂ ਹੜਤਾਲ ਕਰ ਦਿੱਤੀ ਹੈ। ਹੜਤਾਲ ਦਾ ਮਕਸਦ ਕੀ ਆ? ਕਿ ਇਹ ਸਿਰਫ ਜ਼ਿਮੀਂਦਾਰ ਦੀ ਲੁੱਟ ਕਰਨਾ ਆ, ਹੋਰ ਕੋਈ ਐਡਾ ਐਡਾ ਵੱਡਾ ਮਕਸਦ ਨਹੀਂ ਹੈਗਾ। ਕਿਉਂਕਿ ਜੇ ਸਰਕਾਰਾਂ ਨਾਲ ਗੱਲ ਇਹਨਾਂ ਦੀ, ਇਹ ਇੱਕ ਮਹੀਨਾ ਜਾਂ ਦੋ ਮਹੀਨੇ ਪਹਿਲਾਂ ਕਰਦੇ ਜਾਂ ਦੋ ਮਹੀਨੇ ਬਾਅਦ ਕਰਦੇ ਵੀ ਅਸੀਂ ਮਾਲ ਨਹੀਂ ਵੇਚਣਾ, ਅਸੀਂ ਮਾਲ ਨਹੀਂ ਚੁੱਕਣਾ, ਕਿਉਂਕਿ ਗੌਰਮੈਂਟ ਨੇ ਇਹਨਾਂ ਮਾਲ ਦੇ ਉੱਤੇ ਹੜਤਾਲ ਕੀਤੀ, ਗੌਰਮੈਂਟ ਦਾ ਮਾਲ ਖਰੀਦ ਕੇ ਇਹਨਾਂ ਦੇ ਸ਼ੈਲਰਾਂ 'ਚ ਲੱਗ ਜਾਣਾ, ਨਾ ਵੇਚਦੇ ਗੌਰਮੈਂਟ ਨੂੰ ਹੜਤਾਲ ਕਰ ਲੈਂਦੇ ਵੀ ਸ਼ੈਲਰਾਂ 'ਚ ਕੰਮ ਨਹੀਂ ਕਰਨਾ। ਲੇਕਿਨ ਜ਼ਿਮੀਂਦਾਰ ਦਾ ਨੁਕਸਾਨ ਜਿਹੜਾ ਹੋ ਰਿਹਾ ਉਹ ਬਾਸਮਤੀ ਕਿਸਮ ਤੇ ਹੋ ਰਿਹਾ। ਬਾਸਮਤੀ ਕਿਸਮ ਦਾ ਜਿਹੜਾ ਉਹ ਪਾਇਆ ਪਿਛਲੇ ਸਾਲ ਨਾਲੋਂ ਇਸ ਸਾਲ ਚੌਦਾਂ ਤੋਂ ਪੰਦਰਾਂ ਸੌ ਰੁਪਈਆ ਡਾਊਨ ਚਲੇਗਾ। ਚੌਦਾਂ ਪੰਦਰਾਂ ਸੌ ਰੁਪਈਆ ਭਾਅ ਡਾਊਨ ਹੋਣ ਦੇ ਨਾਲ ਜ਼ਿਮੀਂਦਾਰ ਦਾ ਪੱਚੀ ਤੋਂ ਤੀਹ ਹਜ਼ਾਰ ਰੁਪਈਆ ਪ੍ਰਤੀ ਏਕੜ ਦਾ ਨੁਕਸਾਨ ਹੋ ਗਿਆ। ਉਹ ਨੁਕਸਾਨ ਦਾ ਭਰਪਾਈ ਕੌਣ ਕਰੂਗਾ? ਉਹਦੇ ਜ਼ਿੰਮੇਵਾਰ ਜਿਹੜੇ ਆ ਉਹ ਆੜ੍ਹਤੀਏ ਨੇ ਔਰ ਜਿਹੜੇ ਸ਼ੈਲਰਾਂ ਵਾਲੇ ਨੇ ਉਹ ਆ। ਉਹਨਾਂ ਦੇ ਸਬੰਧ ਦੇ ਵਿੱਚ ਅੱਜ ਜਿਹੜੀ ਮੀਟਿੰਗ ਕਰਕੇ ਅਸੀਂ ਇੱਕ ਸ਼ਨੀਵਾਰ ਨੂੰ ਭੰਡਾਰੀ ਪੁੱਲ ਘੇਰਨ ਦਾ ਐਲਾਨ ਕੀਤਾ, ਕਿਉਂਕਿ ਸ਼ਨੀਵਾਰ ਨੂੰ ਭੰਡਾਰੀ ਪੁੱਲ ਦੇ ਉੱਤੇ ਜਿਹੜਾ ਅਣਮਿੱਥੇ ਸਮੇਂ ਉੱਤੇ ਧਰਨਾ ਲਾਵਾਂਗੇ। ਜਦ ਤੱਕ ਮੰਡੀ ਨਹੀਂ ਚੱਲਦੀ ਤਦ ਤੱਕ ਅਸੀਂ ਉਹ ਜਿਹੜਾ ਸੰਘਰਸ਼ ਕਰਾਂਗੇ। ਔਰ ਕੁਝ ਆੜ੍ਹਤੀਆਂ ਨੇ ਜਿਵੇਂ ਇਹਨਾਂ ਨੇ ਸਿਕਿਉਰਿਟੀ ਤੌਰ ਦੇ ਉੱਤੇ ਚੈੱਕ ਔਰ ਐਫੀਡੇਵਿਟ ਲਏ ਹੁੰਦੇ ਆ, ਉਹਨਾਂ ਨੂੰ ਗਲਤ ਇਸਤੇਮਾਲ ਕੀਤਾ। ਇੱਕ ਜ਼ਿਮੀਂਦਾਰ ਸੀ ਸਾਡਾ ਬਰਾੜਾਂ ਦਾ, ਉਹਦੇ ਚੈੱਕ ਨੂੰ ਵੀ ਇਹਨਾਂ ਗਲਤ ਇਸਤੇਮਾਲ ਕੀਤਾ। ਉਹ ਸਾਰੇ ਜਿਹੜੇ ਹਿਸਾਬ ਕਿਤਾਬ ਉੱਥੇ ਏਡੀਸੀ ਦੇ ਧਿਆਨ 'ਚ ਲਿਆ ਕੇ ਔਰ ਉਸ ਆੜ੍ਹਤੀਏ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਵੀ ਕਰਵਾਈ ਜਾਏਗੀ। ਇਸ ਕਰਕੇ ਇਹ ਸਾਰੇ ਜਿਹੜੇ ਸਾਡੇ ਅੱਜ ਦੇ ਮਸਲੇ ਸੀ, ਉਹਨਾਂ ਵਿੱਚ ਸ਼ਨੀਵਾਰ ਸਵੇਰੇ ਦਸ ਵਜੇ ਭੰਡਾਰੀ ਪੁੱਲ ਬੰਦ ਕਰਨ ਦਾ ਜਿਹੜਾ ਅਸੀਂ ਫੈਸਲਾ ਅੱਜ ਲਿਆ ਆ ਜੀ।